ਜਿਹੜਾ ਅੱਜ ਦਾ ਮਸਲਾ ਵਾ ਕਿ ਅਰਵਿੰਦ ਕੇਜਰੀਵਾਲ, ਕੀ ਉਹਨਾਂ ਨੂੰ ਵਾਕਈ ਜੇ ਰਾਜ ਸਭਾ ਸੀਟ ਖਾਲੀ ਕਰਵਾਈ ਜਾਂਦੀ ਆ, ਹੁੰਦੀ ਆ, ਉਹਨਾਂ ਨੂੰ ਜਾਣਾ ਚਾਹੀਦਾ ਵਾ ਪੰਜਾਬ ਤੋਂ? ਇਹਦੇ ਮੇਰੇ ਹਿਸਾਬ ਦੇ ਨਾਲ ਇਸ ਚੀਜ਼ ਦੇ ਦੋ ਪੱਖ ਨੇ, ਇੱਕ ਤੇ ਹੈ ਕਾਨੂੰਨੀ ਤੇ ਇੱਕ ਹੈ ਨੈਤਿਕ। ਕਾਨੂੰਨੀ ਤੌਰ ਤੇ ਆਪਾਂ ਨੂੰ ਪਤਾ ਹੀ ਆ ਕਿ ਕੋਈ ਇਹਦੇ ਵਿੱਚ ਪਾਬੰਦੀ ਨਹੀਂ, ਕੋਈ ਰੋਕ ਨਹੀਂ, ਬਿਲਕੁਲ ਉਹ ਕੋਈ ਵੀ ਕਿਤਿਓਂ ਰਾਜ ਸਭਾ ਜਾ ਸਕਦਾ ਵਾ। 2000 ਤੋਂ 3 ਤੋਂ ਪਹਿਲਾਂ ਤੁਹਾਨੂੰ ਜਿੱਥੋਂ ਤੁਸੀਂ ਰਾਜ ਸਭਾ ਦੀ ਸੀਟ ਲੈਣੀ ਹੈ, ਉੱਥੇ ਤੁਹਾਡਾ ਲੋਕਲ ਐਡਰੈਸ ਚਾਹੀਦਾ ਵਾ, ਲੇਕਿਨ 2003 ਤੋਂ ਬਾਅਦ ਕੋਈ ਐਡਰੈਸ ਦੀ ਲੋੜ ਨਹੀਂ, ਕੋਈ ਵੀ ਕਿਤਿਓਂ ਜਾ ਸਕਦਾ ਵਾ। ਪਰ ਨੈਤਿਕ ਤੌਰ ਤੇ ਮੇਰੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਇਹ ਨਾਮਜ਼ਦਗੀਆਂ ਹੋ ਰਹੀਆਂ ਵਾ, ਪਹਿਲਾਂ ਵੀ ਹੋਈਆਂ ਤੇ ਹੁਣ ਵੀ ਹੋ ਰਹੀਆਂ ਵਾ, ਇਹ ਸਭ ਗਲਤ ਆ। ਜੇ ਕੋਈ ਚੰਗਾ ਕ੍ਰਿਕਟਰ ਆ ਜਾਂ ਚੰਗਾ ਕੋਈ ਆਰਟਿਸਟ ਆ, ਜੇ ਉਹਨੂੰ ਰਾਜ ਸਭਾ ਭੇਜਣਾ ਵਾ ਤੇ ਉਹ ਜਿਹੜੀਆਂ 12 ਸੀਟਾਂ ਵਾ ਉਹਨਾਂ ਦੇ ਤਹਿਤ ਭੇਜਣਾ ਚਾਹੀਦਾ। ਉਹ ਪਾਰਟੀ ਲਾਈਨ ਤੋਂ ਉੱਠ ਕੇ ਉਹਨਾਂ ਤੇ ਨੋਮੀਨੇਸ਼ਨ ਹੋਣੀ ਚਾਹੀਦੀ ਹੈ। ਜੇ ਹਰਭਜਨ ਸਿੰਘ ਨੂੰ ਰਾਜ ਸਭਾ 'ਚ ਆਪਾਂ ਦੇਖਣਾ ਚਾਹੁੰਦੇ ਸੀ ਤੇ ਉਹ 12 ਸੀਟਾਂ ਦੇ ਵਿੱਚੋਂ ਇੱਕ ਦੇਣੀ ਚਾਹੀਦੀ ਸੀ, ਲੇਕਿਨ ਪੰਜਾਬ ਦੀਆਂ ਜਿਹੜੀਆਂ ਸੀਟਾਂ ਵਾ ਉਹਨਾਂ 'ਚ ਉਹਨਾਂ ਨੂੰ ਨਹੀਂ ਸੀ ਭੇਜਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਤੱਕ ਉਹਨਾਂ ਨੂੰ ਪੰਜਾਬ ਦੇ ਮਸਲੇ ਨਹੀਂ ਪਤਾ, ਪੰਜਾਬ ਦੇ ਹਿੱਤਾਂ ਲਈ ਉਹ ਆਵਾਜ਼ ਚੁੱਕ ਨਹੀਂ ਸਕਦੇ, ਚੰਗੇ ਬੁਲਾਰੇ ਨਹੀਂ ਗੇ, ਤਾਂ ਉਹਨਾਂ ਨੂੰ ਉੱਥੇ ਭੇਜਣ ਦਾ ਫਾਇਦਾ ਨਹੀਂ। ਤੁਸੀਂ ਇੱਕ ਸੀਟ ਜਿਹੜੀ ਆ ਉਹ ਵੇਸਟ ਕੀਤੀ ਆ। ਜਿਹੜੇ ਲੋਕੀ ਪੰਜਾਬ ਦੇ ਜਾਂ ਦੂਜੀਆਂ ਸਟੇਟਾਂ ਦੇ ਹਿੱਤਾਂ ਲਈ, ਹੱਕਾਂ ਲਈ, ਮਸਲਿਆਂ ਲਈ ਲੜ ਸਕਦੇ ਆ, ਆਵਾਜ਼ ਚੁੱਕ ਸਕਦੇ ਆ, ਉਹਨਾਂ ਨੂੰ ਹੀ ਰਾਜ ਸਭਾ ਦੇ ਵਿੱਚ ਭੇਜਣਾ ਚਾਹੀਦਾ ਵਾ। ਪਰ ਜੋ ਆਪੋਜੀਸ਼ਨ ਕਹਿ ਰਹੀ ਆ, ਕੀ ਉਹ ਸਹੀ ਕਹਿ ਰਹੀ ਆ? ਕੀ ਉਹ ਜਸਟੀਫਾਈਡ ਆ ਆਮ ਆਦਮੀ ਪਾਰਟੀ ਦੇ ਆਲੋਚਨਾ ਕਰਨ ਦੇ ਵਿੱਚ? ਮੇਰੇ ਖਿਆਲ ਦੇ ਵਿੱਚ ਨਹੀਂ, ਕਿਉਂਕਿ ਕਾਂਗਰਸ ਪਾਰਟੀ, ਬੀਜੇਪੀ, ਬਾਕੀ ਪਾਰਟੀਆਂ, ਭਾਵੇਂ ਲੈਫਟ ਪਾਰਟੀਆਂ ਵਾ, ਉਹ ਵੀ ਇਹੋ ਹੀ ਕੁਝ ਕਰਦੀਆਂ ਰਹੀਆਂ ਵਾ ਵੀ ਦੂਜੇ ਸਟੇਟਾਂ ਦੇ ਬੰਦਿਆਂ ਨੂੰ ਤੁਸੀਂ ਰਾਜ ਸਭਾ ਦੇ ਵਿੱਚ ਨੋਮੀਨੇਟ ਕਰਦੇ ਰਹੇ ਜੇ। ਡਾਕਟਰ ਮਨਮੋਹਨ ਸਿੰਘ ਨੂੰ ਅਸਾਮ ਤੋਂ ਭੇਜਿਆ ਗਿਆ, ਇਲੈਕਸ਼ਨ ਹਾਰ ਗਏ ਉਹ, ਹਾਰੇ ਹੋਏ ਬੰਦੇ ਨੂੰ ਤੁਸੀਂ ਅਸਾਮ ਤੋਂ ਪਹਿਲਾਂ ਭੇਜਿਆ, ਫਿਰ ਤੁਸੀਂ ਰਾਜਸਥਾਨ ਤੋਂ ਭੇਜਿਆ। ਚਲੋ ਮੰਨਿਆ ਆਪਾਂ ਡਾਕਟਰ ਮਨਮੋਹਨ ਸਿੰਘ ਨੂੰ ਐਕਸੈਪਸ਼ਨ ਮੰਨ ਸਕਦੇ ਹਾਂ ਕਿਉਂਕਿ ਉਹ ਇੱਕ ਬਹੁਤ ਵੱਡੇ ਇਕਨੋਮਿਸਟ ਸਨ, ਪਰ ਸੋਨੀਆ ਗਾਂਧੀ ਨੂੰ ਹੁਣ ਤੁਸੀਂ ਰਾਜਸਥਾਨ ਤੋਂ ਭੇਜਿਆ ਵਾ, ਰਹਿੰਦੇ ਹੋ ਦਿੱਲੀ ਆ, ਰਾਜਸਥਾਨ ਉਹਨਾਂ ਦਾ ਕੀ ਕਨੈਕਸ਼ਨ ਆ? ਅਰੁਣ ਜੇਟਲੀ ਜਿਸ ਵੇਲੇ ਇਲੈਕਸ਼ਨ ਹਾਰ ਗਏ ਸੀ ਅੰਮ੍ਰਿਤਸਰ ਤੋਂ, ਹਾਲਾਂਕਿ ਉਹ ਜ਼ਿਆਦਾਤਰ ਦਿੱਲੀ ਰਹੇ ਆ, ਪੁਰਾਣਾ ਸ਼ਾਇਦ ਉਹਨਾਂ ਦਾ ਸੰਬੰਧ ਕੋਈ ਜੰਮੂ ਦੇ ਨਾਲ ਹੈ, ਲੇਕਿਨ ਰਾਜ ਸਭਾ ਕਿੱਥੋਂ ਗਏ ਉਹ? ਯੂਪੀ ਤੋਂ, ਜਿੱਥੇ ਮੇਰੇ ਖਿਆਲ ਉਹਨਾਂ ਦਾ ਕੋਈ ਸੰਬੰਧ ਨਹੀਂ। ਹਰਦੀਪ ਪੁਰੀ, ਉਹ ਵੀ ਅੰਮ੍ਰਿਤਸਰੋਂ ਇਲੈਕਸ਼ਨ ਹਾਰ ਗਏ, ਲੇਕਿਨ ਰਾਜ ਸਭਾ ਕਿੱਥੋਂ ਗਏ? ਯੂਪੀ। ਰਵਨੀਤ ਬਿੱਟੂ ਭਾਜਪਾ ਜੁਆਇਨ ਕਰਕੇ ਇਲੈਕਸ਼ਨ ਲੜੀ ਉਹਨਾਂ ਨੇ ਲੁਧਿਆਣੇ ਤੋਂ, ਹਾਰ ਗਏ, ਲੇਕਿਨ ਰਾਜ ਸਭਾ ਕਿੱਥੋਂ ਗਏ ਉਹ? ਭਾਜਪਾ ਨੇ ਉਹਨਾਂ ਨੂੰ ਰਾਜਸਥਾਨ ਤੋਂ ਭੇਜਿਆ। ਸੋ ਆਈਡਲੀ ਜੇ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਾ ਚਾਹੁੰਦੇ ਆ ਤੇ ਉਹਨਾਂ ਨੂੰ ਦਿੱਲੀ ਤੋਂ ਜਾਣਾ ਚਾਹੀਦਾ ਵਾ।
ਜਾਂ ਹਰਿਆਣੇ ਤੋਂ, ਕਿਉਂਕਿ ਹਰਿਆਣੇ ਦੇ ਪੁਰਾਣੇ ਨਿਵਾਸੀ ਆ ਉਹਨਾਂ ਦੀ ਆਈਡਲੀ ਨੈਤਿਕ ਤੌਰ ਤੇ ਉੱਥੋਂ ਬਣਦੀ ਉਹਨਾਂ ਦੀ ਰਾਜ ਸਭਾ ਸੀਟ। ਇਸੇ ਤਰ੍ਹਾਂ ਮਨੀਸ਼ ਸਿਸੋਦੀਆ, ਜਿਹਨਾਂ ਦਾ ਵੀ ਨਾਂ ਚੱਲ ਰਿਹਾ ਵਾ, ਉਹਨਾਂ ਨੂੰ ਵੀ ਜਾਂ ਦਿੱਲੀ ਤੋਂ ਤੇ ਜਾਂ ਰਾਜਸਥਾਨ ਤੋਂ, ਕਿਉਂਕਿ ਉਹ ਪੁਰਾਣੇ ਰਾਜਸਥਾਨ ਦੇ ਰਹਿਣ ਵਾਲੇ ਆ। ਪਰ ਅੱਜ ਕੱਲ੍ਹ ਕੀ ਕਰੀਏ, ਨੈਤਿਕਤਾ ਜਿਹੜੀ ਆ ਉਹਨੂੰ ਤੇ ਸਾਰੀਆਂ ਪਾਰਟੀਆਂ ਨੇ ਛਿੱਕੇ ਟੰਗਿਆ ਵਾ। ਸੋ ਸ਼ਾਇਦ ਇਹਦੇ ਵਾਸਤੇ ਕੋਈ ਸੋਧ ਦੀ ਲੋੜ ਹੈ ਕਿ ਦੂਜੀਆਂ ਸਟੇਟਾਂ ਦੇ ਵਿੱਚੋਂ ਜਿਹੜੀਆਂ 12 ਨੋਮੀਨੇਟਡ ਸੀਟਾਂ ਵਾ, ਉਹਦੇ ਵਿੱਚ ਤੇ ਕੋਈ ਨੋਮੀਨੇਟ ਕੋਈ ਵੀ ਕਿਸੇ ਥਾਂ ਤੋਂ ਵੀ ਹੋ ਸਕਦਾ ਵਾ। ਬਾਕੀ ਜਿੰਨੇ ਚਿਰ ਤੱਕ ਤੁਸੀਂ ਉਸ ਸਟੇਟ ਦੇ ਬਾਸ਼ਿੰਦੇ ਨਹੀਂ ਗੇ, ਉਸ ਸਟੇਟ ਦੇ ਵਿੱਚ ਘੱਟੋ ਘੱਟ ਤੁਸੀਂ ਦੋ ਇਲੈਕਸ਼ਨਾਂ ਦੇ ਵਿੱਚ ਵੋਟ ਨਹੀਂ ਪਾਈ, ਤੇ ਤੁਸੀਂ ਉਸ ਸਟੇਟ ਦੇ ਵਿੱਚੋਂ, ਇਹ ਨਹੀਂ ਵੀ ਉੱਥੇ ਜਾ ਕੇ ਐਡਰੈਸ ਬਣਾ ਲਓ, ਪਿਛਲੀਆਂ ਦੋ ਇਲੈਕਸ਼ਨ ਦੇ ਵਿੱਚ ਉੱਥੋਂ ਤੁਸੀਂ ਵੋਟ ਨਹੀਂ ਪਾਈ ਤੇ ਸ਼ਾਇਦ ਉੱਥੋਂ ਤੁਸੀਂ ਰਾਜ ਸਭਾ ਨਹੀਂ ਜਾ ਸਕਦੇ। ਇਸ ਤਰ੍ਹਾਂ ਦੇ ਕਿਸੇ ਕਾਨੂੰਨੀ ਸੋਧ ਦੀ ਲੋੜ ਹੈ ਤਾਂ ਕਿ ਇਹੋ ਜਿਹਾ ਦੁਰਉਪਯੋਗ ਜਿਹੜਾ ਨਾ ਹੋਵੇ। ਪਰ ਇੱਥੇ ਫਿਰ ਇਹ ਕਹਿਣਾ ਬਣਦਾ ਵਾ ਕਿ ਜੇ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਰਾਜ ਸਭਾ ਸੀਟ ਤੇ ਰਾਜ ਸਭਾ ਪਹੁੰਚਦੇ ਆ, ਠੀਕ ਆ, ਕਾਨੂੰਨੀ ਤੌਰ ਤੇ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਪਰ ਇਹਨੂੰ ਸ਼ਾਇਦ ਪੰਜਾਬ ਦੇ ਲੋਕ ਪਸੰਦ ਨਹੀਂ ਕਰਨਗੇ। ਔਰ ਸਿਆਸਤ ਦੇ ਵਿੱਚ ਇਹ ਜਿਹੜਾ ਲੋਕਾਂ ਦੀ ਪਸੰਦ ਹੁੰਦੀ ਆ, ਇਹ ਬਹੁਤ ਮੈਟਰ ਕਰਦੀ ਹੈ, ਕਿਉਂਕਿ ਉਹਦਾ ਫਿਰ ਸਿਆਸੀ ਅਸਰ ਜਿਹੜਾ ਵਾ, ਫਾਇਦਾ ਜਾਂ ਨੁਕਸਾਨ ਵੀ ਲੌਂਗ ਟਰਮ ਦੇ ਵਿੱਚ ਹੁੰਦਾ ਵਾ।